ਕਿ ਘਰ ਆਏ ਹੋ ਜਾਂਦਾ ਜਦ ਕੋਈ ਕਰਨ ਆਉਂਦਾ ਹੈ ਮੁਲਾਕਾਤ ਦੋਸਤੋ। ਦਿਨ ਤਾਂ ਔਖਾ ਸੌਖਾ ਲੰਘ ਜਾਂਦਾ, ਪਰ ਕਈ ਵਾਰੀ ਪਿਆਸੇ ਲੰਘਦੀ ਹੈ ਰਾਤ ਦੋਸਤੋ। ਅੱਜ ਤੁਹਾਨੂੰ ਨਵਾਂਸ਼ਹਿਰ ਦੇ ਐਸੇ ਮੁਹੱਲੇ ਵਿੱਚ ਲੈ ਕੇ ਆਏ ਹਾਂ ਜਿੱਥੇ ਰਾਜਸਥਾਨ ਵਰਗੇ ਬਣੇ ਨੇ ਹਾਲਾਤ ਦੋਸਤੋ, ਰਾਜਸਥਾਨ ਵਰਗੇ ਬਣੇ ਨੇ ਹਾਲਾਤ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ ਨਵਾਂਸ਼ਹਿਰ ਦੇ ਇੱਕ ਅਜਿਹੇ ਮਹੱਲੇ 'ਚ ਮੌਜੂਦ ਹੈ ਜਿੱਥੇ ਰਾਜਸਥਾਨ ਵਰਗੇ ਹਾਲਾਤ ਬਣੇ ਨੇ, ਔਰ ਮੈਂ ਤੁਹਾਨੂੰ ਪਹਿਲੀ ਤਸਵੀਰ ਦਿਖਾਣੀ ਚਾਹੁੰਦਾ ਵੀ ਜੇ ਉਹ ਕੋਠੇ ਤੇ ਦਿਖਾਈ ਤਸਵੀਰ, ਉਹ ਇੱਕ ਔਰਤ ਸਿਰ ਤੇ ਘੜਾ ਰੱਖ ਕੇ ਘੁੰਮਦੀ ਪਈ ਹੈ। ਮੈਨੂੰ ਲੱਗਦਾ ਪ੍ਰਸ਼ਾਸਨ ਨੇ ਗੱਲ ਨੂੰ ਸੀਰੀਅਸਲੀ ਲੈ ਲਿਆ ਤੇ ਉਹ ਚਾਹੁੰਦੇ ਆ ਕਿ ਜਿੰਨੇ ਮਹੱਲਾ ਨਿਵਾਸੀ ਆ ਇਹ ਵੀ ਸਿਰ ਤੇ ਘੜਾ ਰੱਖ ਕੇ ਫਿਰ ਪਾਣੀ ਇਕੱਠਾ ਕਰਕੇ ਲੈ ਕੇ ਹੁਣ ਤਕਰੀਬਨ ਪਿਛਲੇ ਤਿੰਨ ਮਹੀਨੇ ਤੋਂ ਬਹੁਤ ਔਖੇ ਨੇ, ਬਹੁਤ ਦਿੱਕਤ 'ਚ ਨੇ, ਔਰ ਪਾਣੀ ਦੀ ਅਸਲ ਕੀਮਤ ਕੀ ਹੈ ਇਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਟੰਕੀਆਂ ਜਿਹੜੀਆਂ ਆ ਕੋਠਿਆਂ ਤੇ ਟੈਂਕੀਆਂ ਜਿਹੜੀਆਂ ਉਹ ਸੁੱਕੀਆਂ ਪਈਆਂ ਔਰ ਪਾਣੀ ਬੜੀ ਮੁਸ਼ਕਿਲ ਨਾਲ ਆ ਜਿਹੜੇ ਗਵਾਂਢੀ ਨੇ ਇਹਨਾਂ ਦੇ ਸਭ ਤੋਂ ਪਹਿਲੇ ਫਰੰਟ ਤੇ ਆਉਂਦੇ ਆ, ਕਹਿੰਦੇ ਉਹਨਾਂ ਦੇ ਘਰੋਂ ਸਮਰਸੀਬਲ ਦੇ ਰਾਹੀਂ ਪਾਣੀ ਪਹੁੰਚਦਾ, ਅਦਰਵਾਈਜ਼ ਆ ਪਾਈਪਲਾਈਨ ਪਾ ਦਿੱਤੀ ਹੈ ਲੇਕਿਨ ਇਹ ਵੀ ਸੁੱਕੀ ਪਈ ਹੈ ਔਰ ਪਿਆਸੇ ਬੜੀ ਵਾਰ ਰਾਤ ਲੰਘਦੀ ਹੈ ਤੇ ਆਪਣੇ ਆਪ ਨੂੰ ਵੀ ਕੋਸਦੇ ਨੇ ਕਿ ਕਿਹੜੇ ਦੇਸ਼ 'ਚ ਨੇ, ਤੇ ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਕਈ ਵਾਰ ਕਹਿੰਦੇ ਕਿ ਮਿੰਨਤ ਤਰਲੇ ਕਰ ਲਏ ਲੇਕਿਨ ਸੁਣਵਾਈ ਕੋਈ ਨਹੀਂ। ਆਂਟੀ ਜੀ, ਜਿਹੜੀ ਦਿੱਕਤ ਹੈ, ਸਾਰੀ ਦਿੱਕਤ ਪਰੇਸ਼ਾਨੀ ਤੁਸੀਂ ਇੱਕ ਵਾਰੀ ਸਮਝਾ ਦਿਓ,
ਸਾਨੂੰ ਢਾਈ ਤਿੰਨ ਮਹੀਨੇ ਹੋ ਗਏ ਸਾਡੇ, ਯਾਨੀ ਕਿ ਨਾ ਹੋਲੀ ਦਾ ਪਾਣੀ ਨਹੀਂ ਆ ਰਿਹਾ। ਉਸ ਤੋਂ ਬਾਅਦ ਪਹਿਲਾਂ ਯਾਨੀ ਕਿ ਸਟਾਰਟਿੰਗ 'ਚ ਦੋ ਚਾਰ ਘਰਾਂ ਦੇ ਘੱਟ ਹੋਇਆ, ਫਿਰ ਹੌਲੀ ਹੌਲੀ ਸਾਰੇ ਹੀ ਹੋ ਗਿਆ। ਸਾਡੇ ਕਹਿੰਦੇ ਜੀ ਪਾਣੀ ਕਹਿੰਦੇ ਪਿੱਛੋਂ ਹੀ ਘੱਟ ਆ ਰਿਹਾ, ਕਦੀ ਕਹਿੰਦੇ ਮੋਟਰ ਖਰਾਬ ਹੈ, ਕਦੀ ਕਹਿ ਰਹੇ ਆ ਕਹਿੰਦੇ ਮੋਟਰ ਖਰਾਬ ਹੈ ਜੀ।
ਕਾਰਨ ਕੀ ਸੀ ਕੱਟਣ ਦਾ ਜੀ? ਪਾਣੀ ਪਿੱਛਿਓਂ ਕਿਉਂ ਘੱਟ ਆ ਰਿਹਾ, ਪੁੱਛਿਆ ਨੀ ਤੁਸੀਂ?
ਪਹਿਲਾਂ ਕਹਿੰਦੇ ਮੋਟਰ ਖਰਾਬ ਹੈ, ਫਿਰ ਕਹਿੰਦੇ ਸਪਲਾਈ ਘੱਟ ਆ ਰਹੀ ਹੈ ਤੁਹਾਡੇ ਇੱਥੋਂ ਪਾਈਪਾਂ ਨਾ ਕਹਿੰਦੇ ਵਿੱਚੋਂ ਲੀਕ ਹੋਈ, ਖਰਾਬ ਹੋਈਆਂ ਹੋਈਆਂ। ਫਿਰ ਜਦੋਂ ਅਸੀਂ ਕਿਹਾ ਵੀ ਤੁਸੀਂ ਕੁਝ ਕਰੋ, ਕਾਫੀ ਵਾਰੀ ਆਏ ਐਮਸੀ ਵਗੈਰਾ ਕਾਫੀ ਆਏ, ਪਰ ਉਹਨਾਂ ਨੇ ਕੋਈ ਉਹ ਨਹੀਂ ਕੀਤਾ। ਹਾਂਜੀ ਆਹ ਕਰਾਂ, ਪਾਣੀ ਨਹੀਂ ਲੈ ਕੇ ਆਏ।
ਨਹੀਂ, ਆਪ ਤਾਂ ਇਹ ਪਾਣੀ ਨਹੀਂ ਲੈ ਕੇ ਆਏ, ਜਦ ਕਿ ਪਾਣੀ ਮੁੱਢਲੀ ਸਹੂਲਤ ਹੈ,
ਹਾਂਜੀ, ਮੁੱਢਲੀ ਸਹੂਲਤ ਹੈ। ਜਦੋਂ ਉਹਨਾਂ ਨੇ ਕਿਹਾ ਹਾਂਜੀ ਅਸੀਂ ਇਹਨਾਂ ਨੂੰ ਲਿਆਏ, ਅਸੀਂ ਉਹਨਾਂ ਨੂੰ ਕਾਫੀ ਵਾਰੀ ਹੋਏ ਇਕੱਠੇ, ਪਰ ਕੀਤਾ ਹੱਲ ਉਹਨਾਂ ਨੇ ਕੋਈ ਨਹੀਂ। ਹਾਂਜੀ ਹਲੇ ਪਹਿਲਾਂ ਕਹਿੰਦੇ ਪਾਈਪਲਾਈਨ ਆ ਰਹੀ ਹੈ, ਜਦੋਂ ਗੱਲ ਸਟਾਰਟਿੰਗ ਹੋਈ ਉਦੋਂ ਪਾਈਪਲਾਈਨ ਆਣੀ ਸੀ। ਕਹਿੰਦੇ ਪਹਿਲਾਂ ਰੇਲਵੇ ਰੋਡ ਦਾ ਕੰਮ ਕਰਨਾ, ਫਿਰ ਅਸੀਂ ਤੁਹਾਡੇ ਕਰਾਂਗੇ। ਮੈਂ ਕਿਹਾ ਸਾਨੂੰ ਵੀ ਪ੍ਰੋਬਲਮ ਹੈ ਵੀ ਸਾਡਾ ਵੀ।
ਤੇ ਉਹਨਾਂ ਨੂੰ ਪੁੱਛਣਾ ਸੀ ਪਾਣੀ ਬਿਨਾਂ ਤੁਸੀਂ ਰਹਿ ਸਕਦੇ ਆ?
ਹਾਂਜੀ, ਉਹ ਉਹ ਏਦਾਂ ਨਹੀਂ ਨਾ ਸਮਝਦੇ। ਉਹ ਜਦੋਂ ਕੁਝ ਕਹਿੰਦੇ ਆ ਤਾਂ ਫਿਰ ਅੱਗੋਂ ਅਗਲੇ ਕਹਿੰਦੇ ਤੁਸੀਂ ਸਾਡੇ ਨਾਲ ਔਖੇ ਬੋਲਦੇ ਆ, ਜਦ ਕਿ ਅਸੀਂ ਆਪਣੀ ਪ੍ਰੋਬਲਮ ਦੱਸਦੇ ਆ ਉਹਨਾਂ ਨੂੰ। ਅਸੀਂ ਸਾਨੂੰ ਤਾਂ ਪ੍ਰੋਬਲਮ ਹੈਗੀ ਆ, ਹੁਣ ਅਸੀਂ ਪੀਣ ਹਾਂ
ਤੁਸੀਂ ਕਹੋ ਨਾ ਕਿ ਬਿਨਾਂ ਪਾਣੀ ਤੋਂ ਸਬਰ ਦਾ ਬੰਨ ਟੁੱਟ ਗਿਆ।
ਹੁਣ ਦੇਖੋ ਇੱਕ ਦਿਨ ਵੀ ਪਾਣੀ ਨਾਲ ਮੁਸ਼ਕਿਲ ਹੈ। ਅਗਰ ਉਹਨਾਂ ਨੇ ਸਾਡੀ ਜਗ੍ਹਾ ਉਹ ਖੁਦ ਹੋਣ, ਇੱਕ ਦਿਨ ਰਹਿ ਕੇ ਦਿਖਾਣ ਸਾਨੂੰ, ਅਸੀਂ ਵੀ ਕਹੀਏ ਅਸੀਂ।
ਔਰ ਮੈਡਮ ਆ ਜੋ ਹਾਲਾਤ ਨੇ, ਉਹ ਸੂਰਜ ਦੀ ਟਿੱਕੀ ਦੇਖੋ ਕਿੰਨੀ ਤੇਜ਼ ਆ, ਔਰ ਡੀਹਾਈਡਰੇਟ ਡੀਹਾਈਡਰੇਸ਼ਨ ਕਿੰਨੀ ਹੁੰਦੀ ਆ।
ਹਾਂ ਕਿੰਨਾ, ਹਾਂਜੀ ਬਹੁਤ ਹੈ, ਹਾਂਜੀ ਬਹੁਤ ਡੀਹਾਈਡਰੇਸ਼ਨ ਹੈ।
ਪਰਮ ਖਾਲਸਾ ਕੋ ਜਾ ਕੇ ਤਮਾਸ਼ਾ ਕਰ।
ਹਾਂ ਹਾਂ।
ਆ ਜਾਓ ਅੱਗੇ ਅੱਗੇ ਬੋਲੋ ਤੁਸੀਂ, ਬੋਲੋ ਬੋਲੋ।
ਸੀਸ ਕੌਰ ਮੈਡਮ ਕਹਿੰਦੇ ਤੁਸੀਂ ਪਰਮ ਖਾਲਸੇ ਕੋ ਜਾ ਕੇ ਤਮਾਸ਼ਾ ਕਰਦੇ ਆ। ਕਿਹੜਾ ਅਸੀਂ ਤਮਾਸ਼ਾ ਕੀਤਾ? ਉਹ ਆਪ ਤਾਂ ਮੁੜ ਕੇ ਆ ਕੇ ਵੜੇ ਨਹੀਂ ਹੈਗੇ।
ਅੱਛਾ, ਇੱਕ ਇੱਕ ਗੱਲ ਕਹਿਣੀ ਸੀ ਕਿ ਜੇ ਤੁਹਾਨੂੰ ਇੱਕ ਦਿਨ ਪਾਣੀ ਨਾ ਮਿਲੂਗਾ ਫਿਰ ਕੀ ਤੁਸੀਂ ਤਮਾਸ਼ਾ ਕਰੋਗੇ ਕਿ ਨਹੀਂ ਕਰੋਗੇ?
ਆਪ ਆ ਕੇ ਦੇਖੇ ਤਾਂ ਸਹੀ ਉਹ ਇੱਕ ਵਾਰੀ ਵੀ। ਉਹ ਉਹਨਾਂ ਨੂੰ ਆਪ ਨੂੰ ਸ਼ਰਮ ਚਾਹੀਦੀ ਆ, ਆਪ ਨੂੰ ਉਹਨਾਂ ਨੂੰ ਸ਼ਰਮ ਚਾਹੀਦੀ। ਉਹ ਤਾਂ ਇੱਕ ਵਾਰੀ ਵੀ ਨਹੀਂ ਮੁੜ ਕੇ ਆਏ ਆ, ਬਸ ਦੇਖ ਜਾਂਦੇ ਆਂਦੇ ਆ, ਚਲੋ ਜੀ ਤੁਹਾਡਾ ਹੱਲ ਹੋ ਜਾਊਗਾ। ਕੀ ਹੱਲ ਕੀਤਾ ਵਾ? ਕਿੰਨੇ ਔਖੇ ਆ ਅਸੀਂ ਪਾਣੀ ਤੋਂ।
ਵੋਟਾਂ ਵੇਲੇ ਜਦ ਆਓਗੇ ਫਿਰ ਪਾਣੀ ਪੁੱਛੋਗੇ?
ਫੇਰ ਤਾਂ ਕਹਿਣਾ ਜੀ ਤੁਹਾਨੂੰ ਅਸੀਂ ਪਾਣੀ ਨਹੀਂ, ਅਸੀਂ ਤਾਂ ਸਿੱਧਾ ਮੂੰਹ ਤੇ ਹੀ ਕਹਿਣਾ ਅਸੀਂ ਨਹੀਂ
ਕਿਸੇ ਨੂੰ ਨਹੀਂ ਪਾਣੀ, ਅਸੀਂ ਕਿਸੇ ਨੂੰ ਵੀ ਨਹੀਂ ਪਾਣੀ ਵੋਟ ਬਿਲਕੁਲ ਵੀ ਨਹੀਂ ਦੇਣਾ।
ਹਾਂ ਕੋਈ ਵੀ
ਹਾਂਜੀ, ਕਿਉਂਕਿ ਇਸ ਤਰ੍ਹਾਂ ਹੈ ਜਦ ਇੰਨੇ ਟਾਈਮ ਹੋ ਗਿਆ ਸਾਨੂੰ, ਤਿੰਨ ਚਾਰ ਮਹੀਨੇ ਹੋ ਗਏ, ਅਸੀਂ ਪਾਣੀਆਂ ਤੋਂ ਤੰਗ ਆ। ਅਸੀਂ ਕਦੀ ਕੋਈ ਪੀਣ ਲਈ ਮੂਲ ਲੈ ਕੇ ਆਈਦਾ, ਕਦੀ ਕਿਸੇ ਦੇ ਘਰੋਂ, ਹੁਣ ਅਗਲੇ ਨੂੰ ਵੀ ਪ੍ਰੋਬਲਮ ਹੁੰਦੀ ਹੈ। ਤਿੰਨ
ਹਾਲਾਤ ਇਹ ਜਦੋਂ ਕਹਿੰਦੇ ਨੇ ਕਿ ਕਈ ਵੇਲੇ ਪਿਆਜ਼ ਦੇ ਰੇਟ ਵੱਧ ਗਏ, ਹੁਣ ਉਹੀ ਹਾਲਾਤ ਹੈਗੇ।
ਬਸ ਉਹੀ ਉਹੀ ਹਿਸਾਬ ਹੈ ਸਾਡੇ।
ਹੁਣ ਪਾਣੀ ਨੂੰ ਇਹ ਲੋਕਰ 'ਚ ਰੱਖਦੇ ਆ।
ਲੋਕਾਂ 'ਚ ਰੱਖਿਆ, ਸਹੀ ਗੱਲ ਹੈ। ਹੁਣ ਤੁਸੀਂ ਦੇਖੋਗੇ ਨਿੱਕੀ ਨਿੱਕੀ ਚੀਜ਼ ਅਸੀਂ ਭਰ ਕੇ ਰੱਖੀ ਹੋਈ ਹੈ। ਕੋਲਡ ਡਰਿੰਕ ਦੀਆਂ ਬੋਤਲਾਂ ਵੀ ਲਿਆਈ ਦੀਆਂ ਨਾ, ਉਹ ਵੀ ਰੱਖੀ ਦੀਆਂ ਭਰ ਕੇ, ਵੀ ਨਹੀਂ ਪਾਣੀ ਨਾ ਸਾਡੇ ਪ੍ਰੋਬਲਮ ਆਵੇ, ਕੋਈ ਪੀਣ ਨੂੰ ਨਾ ਇਦਾਂ ਸਾਨੂੰ ਪ੍ਰੋਬਲਮ ਹੋਵੇ। ਪਰ ਕੀ ਕਰੀਏ, ਪਿੱਛੋਂ ਆਂਦੇ ਆ, ਦੋ ਦਿਨ ਆਂਦੇ ਆ, ਇਹ ਆਏ ਬਸ ਪੰਜ, ਹਾਂਜੀ ਕੋਈ ਨਾ ਹੱਲ ਹੋ ਜਾਊਗਾ, ਇਸ ਵਾਰ ਹੋ ਜਾਣਾ, ਪਰ ਕਰਦੇ ਕੁਛ ਨਹੀਂ ਹੈ।
ਦੇਖੋ, ਪਾਣੀ ਮੁੱਢਲੀ ਸਹੂਲਤ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਪਾਣੀ ਦਾ ਯੂਜ਼ ਹੁੰਦਾ, ਪਾਣੀ ਦੀ ਵਰਤੋਂ ਹੁੰਦੀ ਹੈ, ਹਰ ਘਰ ਚ ਹੁੰਦੀ ਹੈ।
ਚਾਹੀਦਾ ਜੀ, ਹਾਂਜੀ,
ਸਬਜ਼ੀ ਧੋਣ ਨੂੰ ਵੀ ਨਹੀਂ ਹੁੰਦਾ, ਸਬਜ਼ੀ ਸਬਜ਼ੀ ਤੋਂ ਬੈਠੇ ਹੁੰਦੇ ਬੱਚੇ, ਕਹਿੰਦੇ ਕਾਹਦੇ ਨਾਲ ਧੋ ਕੇ ਅਸੀਂ ਬਣਾਈਏ ਕੀ ਕਰੇ?
ਬਣਾਈਏ। ਕਈ ਵਾਰੀ ਦਾਲ ਉਦਾਂ ਹੀ ਪਾ ਦੀ ਆ, ਕਈ ਦੀ ਰਹਿਣ ਦਿਓ, ਦਾਲ ਰਹਿਣ ਦਿਓ ਧੋਣ ਨੂੰ, ਏਦਾਂ ਥੋੜਾ ਹੁੰਦੀ ਆ। ਕੋਈ ਕੁਛ ਕੁਛ ਦੇਖੋ
ਸਰੀਰਕ ਕਸ਼ਟ, ਸਰੀਰਕ ਸਰੀਰਕ ਦਿੱਕਤਾਂ ਕਿੰਨੀਆਂ ਵਧੀਆ ਜੀ?
ਬਹੁਤ ਜੀ ਬਹੁਤ। ਇੱਕ ਤਾਂ ਗਰਮੀ ਤੇ ਇੱਕ ਸਭ ਤੋਂ ਪਾਣੀ ਦੀ, ਦੋਨਾਂ ਨਾਲ ਹੀ ਬੰਦੇ ਨੂੰ ਪ੍ਰੋਬਲਮ ਹੁੰਦੀ ਹੈ। ਇਹ ਕੋਈ ਵੀ ਨਹੀਂ ਹੈਗੀ ਸਾਨੂੰ ਇਹਨਾਂ ਨੇ ਹੁਣ ਅਸੀਂ ਨਾ ਹਾਂ
ਤੁਹਾਡੇ ਕੋਲ ਨਾ ਤੁਹਾਡਾ ਗੁੱਸਾ ਕਢਾਵਾਂਗੇ।
ਪਾਣੀ ਅਸੀਂ ਭਰਦੇ ਆ, ਇੱਕ ਦਿਨ ਦਾ ਪਾਣੀ ਹੁੰਦਾ, ਪਾਣੀ ਏਦਾਂ ਹੁੰਦਾ ਜਿੱਦਾਂ ਸਾਲ ਭਰ ਭਰ ਭਰਿਆ ਹੋਇਆ ਵਾ। ਉਹ ਇੰਨਾ ਗਰਮ ਨਹੀਂ, ਗਰਮ ਛੱਡੋ ਤੁਸੀਂ, ਏਦਾਂ ਲੱਗਦੀ ਜਿੱਦਾਂ ਮਿੱਟੀ ਮਿੱਟੀ ਉੱਪਰ ਆਈ ਪਈ ਆ। ਹਾਏ, ਇੰਨਾ ਕੁ ਦੁੱਖ ਲੱਗਦਾ ਦੇਖ ਦੇਖ ਕੇ।
ਤੁਸੀਂ ਹੁਣ ਪਾਣੀ ਲੈਣੇ, ਇੱਕ ਇੱਕ ਗੱਲ ਸੇ ਪਾਣੀ ਲੈਣੇ ਅੱਗੇ ਥੋੜਾ ਅੱਗੇ
ਆ ਜਾ।
ਸਾਨੂੰ ਬੈਂਸ ਕੇ ਵੀ ਗਏ ਆ। ਅਸੀਂ ਕਿਹਾ ਸੀ ਵੀ ਸਾਨੂੰ ਪਾਣੀ ਦੀ ਤਕਲੀਫ ਆ, ਵੀ ਸਾਡੇ ਆਂਦਾ ਨਹੀਂ, ਅਸੀਂ ਇੱਥੋਂ ਭਰਦੇ ਰਹੇ ਪਾਣੀ, ਇੱਧਰੋਂ ਐਡੀ ਦੂਰੋਂ ਲੈ ਜਾਂਦੇ ਨੇ, ਬੜਾ ਬੋਰ ਆ।
ਭਰੀਆਂ ਜਾਂਦੀਆਂ ਕਾਕੇ? ਜੀ ਜੀ ਨਹੀਂ ਭਰੀਆਂ ਜਾਂਦੀਆਂ।
ਤੇ ਸਾਨੂੰ ਕਹਿੰਦੇ ਤੁਸੀਂ ਅੱਕ ਦੇ ਕ- ਕਰ ਲਓ, ਕੀ ਕਰਨਾ, ਵੀ ਅਸੀਂ ਨਹੀਂ।
ਨਹੀਂ ਦੇਖੋ, ਇਹ ਜਵਾਬ ਨਹੀਂ ਹੈ ਨਾ, ਜਿਹੜੇ ਨੁਮਾਇੰਦੇ ਆ ਉਹਨਾਂ ਦਾ ਫਰਜ਼ ਹੁੰਦਾ ਕਿ ਤੁਹਾਡੇ ਦੁੱਖ ਤਕਲੀਫ ਨੂੰ ਅੱਗੇ ਪਹੁੰਚਾਉਣਾ।
ਹੁਣ ਵੀ ਕਹਿੰਦੇ ਤੁਹਾਡੇ ਵੀ ਛੋਟੇ ਪੈਪ ਵੱਡੇ ਪਵਾਤੇ, ਪਾਣੀ ਆਣਾ ਨਾ ਆਣਾ ਮੇਰੀ ਕੋਈ ਨਹੀਂ ਹੈਗੀ ਬਸ।
ਫਿਰ ਉਹ ਕਿਹਦੀ ਜ਼ਿੰਮੇਵਾਰੀ ਪੁੱਛਣਾ ਸੀ ਉਹਨਾਂ ਨੂੰ? ਇੱਕ ਵਾਰੀ ਵੀ ਜੇ ਮਾੜਾ ਜਿਹਾ ਫੋਨ ਲਾਈ, ਜਿਹੜੇ ਪ੍ਰਧਾਨ ਨੇ ਸ਼ਹਿਰ ਦੇ, ਆਪਾਂ ਉਹਨਾਂ ਨੂੰ ਸਿੱਧਾ ਫੋਨ ਲਾ ਲੈਂਦੇ ਆ। ਉਨੀ ਦੇਰ ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ। ਅੱਛਾ, ਇਹਦੇ ਨਾਲ ਗੁੱਸਾ ਗਿਲਾ ਵੀ ਤਾਂ ਹੁੰਦਾ ਹੀ ਆ, ਗੁੱਸਾ ਕਿੰਨਾ ਕੁ ਆਉਂਦਾ?
ਗੁੱਸਾ ਛੱਡੋ ਤੁਸੀਂ, ਸਾਡਾ ਤਾਂ ਦਿਲ ਏਦਾਂ ਹੋਇਆ ਪਿਆ। ਹੁਣ ਕੱਪੜੇ ਦੇਖੀਦਾ, ਕੱਪੜੇ ਧੋਈਏ ਕਿ ਪਾਣੀ ਪੀਣ ਵਾਸਤੇ ਭਰੀਏ ਕਿ ਕਿਆ ਕਰੀਏ, ਏਦਾਂ ਸੋਚਣਾ ਪੈਂਦਾ ਆ। ਹੁਣ ਕੱਲ ਦਾ ਅਸੀਂ ਪਾਣੀ ਭਰਿਆ ਹੋਇਆ, ਉਹ ਹੀ ਮੈਂ ਉਬਲਦਾ ਉਬਲਦਾ ਪਾਣੀ ਪੀਣ ਡਈ ਆ ਵਿੱਚ ਵਿੱਚ। ਉਹ ਕੀ ਕਰਾਂ, ਉਹ ਇਹਨਾਂ ਨੂੰ ਵੀ ਸੁੱਖ ਨਾਲ ਇਹਨਾਂ ਨੂੰ ਵੀ ਦੇਣੇ ਪੈਂਦਾ ਆ, ਆਪ ਵੀ ਅਸੀਂ ਵਰਤਨੇ ਹੋਏ ਆ ਦੋ ਘਰ, ਹੁਣ ਕਿਆ ਕਰੀਏ, ਕਿੱਥੇ ਚਲੇ ਜਾਈਏ?
ਕਟੌਤੀ ਤੁਸੀਂ ਚੰਗੀ ਤਰ੍ਹਾਂ ਸਮਝ ਲਈ ਹੈ ਨਾ, ਪਾਣੀ ਨੂੰ ਕਿੱਦਾਂ ਸਾਂਭ ਸਾਂਭ ਕੇ ਰੱਖਣਾ, ਹੁਣ ਜਦ ਆਊਗਾ ਉਹਦੀ ਵੈਲਿਊ ਬਹੁਤ ਜ਼ਿਆਦਾ ਹੋ।
ਨਹੀਂ, ਉਹ ਤਾਂ ਅਸੀਂ ਪਹਿਲਾਂ ਹੀ ਸੋਚਦੇ ਆ। ਅਸੀਂ ਤੇ ਆਪ ਵਗਦੀ ਟੂਟੀ ਹੋਵੇ ਨਾ, ਇਹਦੇ ਡੈਡੀ ਦੀ ਵੀ ਆਦਤ ਸੀ ਵੀ ਬੰਦ ਕਰਕੇ ਹੀ ਆਣੀ ਆ, ਜੇ ਕੋਈ ਪੱਥਰ ਮੋਰੇ ਆ ਉਹ ਪਰੇ ਕਰ ਦੇਣਾ ਉਹਨਾਂ ਨੇ ਵੀ ਚੱਲ ਟੂਟੀ ਦੀ ਵ- ਨਜਾਇਜ਼ ਵ- ਵਰਤੋਂ ਨਾ ਕਰੋ।
ਇੱਕ ਮਿੰਟ, ਮੈਂ ਸ਼ਹਿਰ ਦੇ ਪ੍ਰਧਾਨ ਨਾਲ ਗੱਲ ਕਰ ਰਿਹਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਛਾ, ਅ, ਮੈਂ ਗੱਲ ਕਰਨੀ ਸੀਗੀ, ਇਹ ਨਾ ਇੱਥੇ ਆਪਾਂ ਆਏ ਹੋਏ, ਕਿਹੜਾ ਮਹੱਲਾ ਜੀ ਇਹ ਤੁਹਾਡਾ? ਅੰਬੇਦਕਰ ਨਗਰ ਚ ਆਏ ਹੋਏ ਆ ਜੀ। ਪਾਣੀ ਦੀ ਦਿੱਕਤ ਜਿਹੜੀ ਪਿਛਲੇ ਦੋ ਢਾਈ ਮਹੀਨੇ ਤੋਂ ਹੈਗੀ ਆ ਜੀ, ਤੇ ਇਹ ਕਹਿੰਦੇ ਕਿ ਪਾਣੀ ਦੀ ਇੱਕ ਇੱਕ ਬੂੰਦ ਨੂੰ ਤਰਸ ਗਏ ਆ, ਸਾਨੂੰ ਸਿਰਫ ਲਾਰੇ ਮਿਲੇ ਆ। ਤੇ ਅੱਜ ਜੀ।
ਜੀ। ਚਲੋ, ਪਤਾ ਕੀ ਗੱਲ ਹੈ, ਬਹੁਤ ਜ਼ਰੂਰੀ ਹੈ, ਮੁੱਢਲੀ ਸਹੂਲਤ ਹੈ ਜੀ। ਹਾਂ, ਪਾਣੀ ਤੋਂ ਬਿਨਾਂ ਇਹ ਤੜਫਦੇ ਪਏ ਆ ਜੀ ਇਹ। ਚਲੋ, ਅ- ਇਹ ਇਹ ਜਿਹੜਾ ਤੁਸੀਂ ਭਰੋਸਾ ਦੇ ਰਹੇ ਤੇ ਯਕੀਨ ਕਰ ਲਈਏ ਜੀ। ਚਲੋ, ਬਹੁਤ ਸ਼ੁਕਰੀਆ। ਨਹੀਂ, ਸ਼ਹਿਰ ਦੇ ਪ੍ਰਧਾਨ ਉਹਨਾਂ ਨਾਲ ਗੱਲ ਹੋਈ, ਕਹਿੰਦੇ ਕੱਲ ਤੱਕ ਦਾ ਸਮਾਂ ਦੇ ਦਿਓ, ਹੱਲ ਕਰਕੇ ਦਵਾਂਗੇ। ਚਲੋ, ਬਹੁਤ ਸ਼ੁਕਰੀਆ ਜੀ। ਉਹ ਕਹਿੰਦੇ ਕਹਿੰਦੇ ਸਾਡੇ ਧਿਆਨ ਚ ਆ ਗਿਆ, ਟੀ ਪੁਆਇੰਟ ਦਾ ਕੋਈ ਅੜਕਾ ਸੀਗਾ, ਕੱਲ ਤੱਕ ਕਹਿੰਦੇ ਕਰਾ ਦਿਆਂਗੇ। ਚਲੋ, ਕੋਸ਼ਿਸ਼ ਹੈ ਸਾਡੀ।
ਇਹ ਤਾਂ ਹੁਣ ਤੁਹਾਨੂੰ ਕਹਿ ਰਹੇ ਨੇ, ਹੁਣ ਤਾਂ ਤਿੰਨ ਮਹੀਨੇ ਹੋ ਗਏ ਕਾਕੇ, ਤਿੰਨ ਮਹੀਨੇ, ਤਿੰਨ ਮਹੀਨੇ ਕੋਈ ਮੈਂ ਨਾ ਰਖਾਂਦਾ ਆ।
ਉਹ ਪਹਿਲਾਂ ਨਾ ਕਿਹਾ ਸੀਗਾ।
ਹਾਂਜੀ, ਨਹੀਂ ਕਿਹਾ ਤੇ ਨਹੀਂ ਸੀ, ਪਰ ਹੁਣ ਕਿੰਨੀ ਦੇਰ ਦਾ ਉਹਨਾਂ ਨੂੰ ਵੀ ਤਾਂ ਪਤਾ ਹੀ ਆ।
ਟੈਨਸ਼ਨ ਨਾ ਲਓ, ਤੁਹਾਡੇ ਨਾਲ ਹੀ।
ਉਹਨਾਂ ਦਾ ਸਰਦਾ ਤਾਂ ਉਹਨਾਂ ਨੂੰ ਪਤਾ ਆ।
ਨਹੀਂ ਚਲੋ, ਹੁਣ ਇਹ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਮੈਂ ਇਹ ਜ਼ਿੰਮੇਵਾਰੀ ਨੂੰ ਲੈਣਾ ਤੇ ਕੱਲ ਤੱਕ ਕਹਿੰਦੇ ਤੁਹਾਨੂੰ ਹੱਲ ਕਰਕੇ ਦਊਂ।
ਸਾਨੂੰ ਪਾਣੀ ਚਾਹੀਦਾ ਬਾਈ ਸਾਹਿਬ।
ਹੁਣ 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 ਤੁਸੀਂ ਮੇਰੇ ਨਾਲ ਨਾ ਨਾ ਕਰੋ ਕਿ ਜਿਹੜੀ
ਆਓ ਤੁਸੀਂ, ਆਓ ਤੁਸੀਂ ਚਾਹ ਪੀਓ।
ਤੁਸੀਂ ਹੁਣ ਮੇਰੇ ਨਾਲ ਡਾਇਲੋਗ ਨਾ ਨਾ ਕਰੋ। ਜੀ, ਚਾਹ ਮੈਨੂੰ ਲੱਗਦਾ ਕੱਲੀ ਦੁੱਧ ਵਾਲੀ ਦਿੰਦੇ ਹੋਣੇ ਆ, ਪਾਣੀ ਵਾਲੀ ਤਾਂ ਹੋਣੀ ਨਹੀਂ।
ਨਹੀਂ ਨਹੀਂ ਦਵਾਂਗੇ, ਕੋਈ ਗੱਲ ਨਹੀਂ, ਤੁਸੀਂ ਆਓ, ਜੀ ਆਇਆਂ ਨੂੰ।
ਅੱਛਾ, ਮੈਨੂੰ ਦੱਸੋ, ਰਾਜਸਥਾਨ ਵਰਗੇ ਹਾਲਾਤ ਬਣ ਗਏ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਪਾਣੀ ਦੀ ਵੈਲਿਊ ਸਮਝ ਗਏ ਅਸੀਂ।
ਮਿਲੇ ਜਾਂਦਾ, ਇੱਥੇ ਤਾਂ ਦੂਰੋਂ ਵੀ ਨਹੀਂ ਮਿਲਦਾ, ਇੱਥੇ ਤਾਂ ਦੂਰੋਂ ਦੂਰੋਂ ਮਿਲੇ ਜਾਂਦਾ।
ਆਓ ਚੱਲ ਚੱਲਦੇ ਆ, ਜਾਓ, ਆ ਜਾਓ। ਅੱਛਾ, ਇੱਕ ਗੱਲ ਦੱਸਿਓ, ਚਲੋ ਇੱਕ ਲਾਈਟ ਮੋਡ ਚ ਨੌ ਸੱਸ ਦੀਆਂ ਲੜਾਈਆਂ ਵੀ ਵੱਧ ਗਈਆਂ।
ਉਹ ਨਿਆਣੇ ਰੇਤੇ ਨਾਲ ਖੇਲਦੇ ਆ, ਗਲੀਆਂ ਦੇ ਹਾਲ ਵੀ ਦੇਖ
ਨਹਾਣ ਨੂੰ ਤਿੰਨ ਦਿਨ ਹੋਈ ਆ, ਪੱਟ ਕੇ ਗਏ।
ਆਹ ਗਲੀ ਦੇ ਹਾਲਾਤ ਦੇਖ ਲਓ ਜੀ, ਸੱਟ ਲੱਗਣ ਦਾ ਵੀ ਖਤਰਾ ਹੈ ਔਰ ਨੌ ਸੱਸ ਦੀ ਲੜਾਈ ਵੀ ਕਹਿੰਦੇ ਵੱਧ ਗਈ ਹੈ ਕਿ ਕਈ ਵੇਲੇ ਸੱਸ ਗੁੱਸੇ 'ਚ ਕਹਿ ਵੀ ਦਿੰਦੀ ਹੈ ਕਿ ਤੂੰ ਸਵੇਰ ਦੀ ਕੇਸ ਧੋਈ ਜਾਨੀ ਆ, ਪਾਣੀ ਪਹਿਲਾਂ ਹੀ ਨਹੀਂ ਆਉਂਦਾ। ਤਾਂ ਤਕਲੀਫ ਜਿਹੜੀ ਹੈ, ਤੁਸੀਂ ਇਹ ਦੇਖੋ, ਆਹ ਸਾਰੀ ਗਲੀ ਪੱਟ ਪੱਟ- ਪੱਟੀ ਹੋਈ ਹੈ।
ਇਹ ਤਾਂ ਤਿੰਨ ਮਹੀਨਿਆਂ ਤੋਂ ਹੀ ਆ ਭਾਜੀ, ਦੇਖੋ ਇੱਧਰ ਇਹੀ ਹਾਲ ਆ, ਨਾ ਪਾਣੀ ਆਂਦਾ ਨਾ ਕਿਤੇ ਵਾਸਤਾ ਨਾ। ਤਿੰਨ ਮਹੀਨੇ ਤਾਂ ਸਹੀ ਕੁਛ ਹੀ ਦੇਖੀ ਜਾਂਦੇ ਆ, ਤੇ ਉਹ ਤਾਂ ਸਾਨੂੰ ਕਹਿ ਕਹਿ ਕੇ ਹਫਤੇ 'ਚ ਕਹਿੰਦੇ ਕਰ ਦਿੰਨੇ ਆ ਜੀ।
ਤਕਲੀਫ ਆਹ ਸਿੰਕ 'ਚ ਪਾਣੀ ਆਂਦਾ ਆਂਦਾ ਸਿੰਕ 'ਚ ਆ ਚਲਾਈ ਪੁੱਤ, ਚਲਾਈ ਜਰਾ, ਇੱਕ ਮਿੰਟ, ਇੱਕ ਮਿੰਟ।
ਕੋਈ ਪਾਣੀ ਪੂਣੀ ਹਫ਼ਤੇ ਕੋਈ ਪਾਣੀ ਪੂਣੀ ਨਹੀਂ ਆਂਦਾ।
ਆ ਆ ਗਿਆ ਜੀ।
ਇਹ ਤਾਂ ਉਹ ਤੋਂ ਕੀਤਾ ਆ।
ਉਹਨਾਂ ਨੇ ਭਰਿਆ ਹੋਇਆ।
ਅੱਛਾ, ਪਾਣੀ ਲੈ ਕੇ ਕਿੱਥੋਂ ਆਨੇ ਆ?
ਤਾਂ ਕੀਤਾ ਆ। ਪਾਣੀ ਬਾਹਰ ਉਹ ਆ ਕਿ ਟੈਂਕ ਆਇਆ ਆ।
ਟੈਂਕ ਆਉਂਦਾ ਤੇ ਉਹ ਜਿਹੜੇ ਭੈਣ ਜੀ ਉਹਨਾਂ ਦੇ ਘਰੋਂ ਵੀ
ਭਰਦੇ ਆ, ਉਧਰੋਂ ਭਰੀਦਾ ਆ।
ਰੇਲਵੇ ਵਾਲਿਆਂ ਨੇ ਵੀ ਸਾਨੂੰ ਜਵਾਬ ਦੇਤਾ, ਅਸੀਂ ਉਧਰ ਪਾਈਪ ਲਾਈ ਹੋਈ ਸੀ। ਫੇਰ ਸਾਡਾ ਉਧਰੋਂ ਬੇਟਾ ਜਲੰਧਰ ਲੱਗਿਆ, ਉਹਨੇ ਫੋਨ ਕੀਤਾ ਵੀ ਰਹਿਣ ਤੋਂ ਥੋੜੇ ਦਿਨ ਇਹਨਾਂ ਨੂੰ ਪ੍ਰੋਬਲਮ ਹੈ।
ਫਿਰ ਆਪਣੇ ਘਰ 'ਚ ਟੱਪਰੀ ਵਾਸ ਵਾਲਾ ਹਾਲ ਕਰਤਾ।
ਹਾਂ, ਨਹੀਂ ਵੀ ਅਸੀਂ ਚਲੋ ਮਾੜਾ ਮੋਟਾ ਜਿੱਧਰ ਜਿੱਥੇ ਤੱਕ ਆ ਸਕਦਾ ਉੱਥੇ ਤੱਕ ਕਰੀਦਾ।
ਉਦਾਂ ਨਹੀਂ ਪਾਣੀ ਕਿਸੇ ਦੇ ਵੀ ਆਂਦਾ ਪਿਆ ਇੱਥੇ ਹੈਗਾ ਆ ਵੀ ਇਧਰ ਜਿਨ੍ਹਾਂ ਦੇ ਆਂਦਾ ਉਹਨਾਂ ਦੇ ਭਰ ਭਰ ਕੇ ਅਸੀਂ ਕਰੀਏ, ਬਾਲਟੀਆਂ ਥੋੜਾ ਚੱਕੀ ਜਾਵਾਂਗੇ।
ਪਸੀਨਾ ਵੀ ਬਹੁਤ ਆਉਂਦਾ, ਹਰ ਇੱਕ ਬੰਦਾ ਦਿਲ ਕਰਦਾ ਕਿ ਪੰਜ ਪੰਜ ਮਿੰਟ ਬਾਅਦ ਬੰਦਾ ਪਾਣੀ ਪੀਂਦਾ, ਤੇ ਜੇ ਪਾਣੀ ਆਉਂਦਾ ਹੀ ਨਾ ਹੋਵੇ?
ਪੀਣ ਨੂੰ ਇੰਨਾ ਔਖਾ ਹੋਇਆ ਪਿਆ, ਨਹਾਣਾ ਥੋੜਾ, ਸਾਡੇ ਤਾਂ ਕੱਪੜਿਆਂ ਦਾ ਗਰਾ ਲੱਗਾ ਪਿਆ ਇੰਨਾ ਕਿਤੇ।
ਉਹ ਦਾਲਾਂ ਦੀ ਗੱਲਾਂ ਕਰੀ ਜਾਂਦੇ, ਸਬਜ਼ੀਆਂ ਦੀਆਂ ਗੱਲਾਂ ਕਰੀ।
ਨਹੀਂ ਨਹੀਂ, ਸਹੀ ਗੱਲ, ਸਾਡੇ ਤਾਂ ਕੱਪੜੇ
ਅੱਛਾ, ਮੇਰੀ ਗੱਲ ਸੁਣਿਓ, ਏਦਾਂ ਤਾਂ ਨਹੀਂ ਹੁੰਦਾ ਕਿ ਕਈ ਵੇਲੇ ਨੌ ਨੂੰ ਕਹਿੰਦੇ ਕਿ ਤੂੰ ਕੇਸੇ ਧੋਈ ਜਾਂਦੀ ਆ?
ਨਹੀਂ ਨਹੀਂ, ਏਦਾਂ ਦਾ ਨਹੀਂ ਭਾਜੀ, ਕੋਈ ਸੀਨ ਨਹੀਂ ਹੈਗਾ ਸਾਡੇ।
ਵਾਲ ਧੋਣ ਨੂੰ ਵੀ ਤਰਸ ਗਈਆਂ?
ਨਹੀਂ।
ਹਾਂਜੀ।
ਸਾਡੇ ਪੰਦਰਾਂ ਦਿਨ ਹੋ ਗਏ ਸਿਰ ਧੋਤੇ ਨੂੰ। ਅਸੀਂ ਫੇਰ ਪਾਣੀ ਇਧਰੋਂ ਲਿਆ ਟੈਂਕੀ ਚੋਂ, ਤਾਂ ਸਿਰ ਧੋਤੇ ਆ।
ਦਾਦੇ ਮਖੌੜ ਦੇ ਸਿਰ ਧੋਣ ਲਈ ਪਾਣੀ ਬਾਹਰੋਂ ਲੈਣਾ ਪੈਂਦਾ।
ਹੋਰ ਕਿਆ ਹੁਣ ਕਰੀਏ ਫਿਰ, ਐਨੀ ਦਿੱਕਤ ਹੋਈ ਪਈ ਆ।
ਬੈਂਸ ਕੇ ਜਾਂਦੀ ਸਾਡੇ ਨਾਲ।
ਨਹੀਂ, ਦੇਖੋ, ਚਾਹੀਦਾ ਨਹੀਂ ਤਕਲੀਫ ਚੋਂ ਤੁਸੀਂ ਔਰ ਜੇ- ਜਿਹੜੇ ਤੁਹਾਡੇ ਨੁਮਾਇੰਦੇ ਆ।
ਐਮਸੀ ਕੋਲੇ ਜਾਣਾ ਭਾਜੀ, ਦੱਸੋ ਅਸੀਂ ਵੀ ਤਾਂ ਦੱਸ-
ਅਸੀਂ ਤਕਲੀਫ ਤੇ ਤਾਂ ਵੀ ਤੁਹਾਡੇ ਨਾਲ ਹੱਸਦੇ ਪਏ ਆ ਅਸੀਂ, ਨਹੀਂ ਤਾਂ ਰੋਣ ਨੂੰ ਦਿਲ ਕਰਦਾ ਵੀ ਹੁਣ ਕਿੱਦਾਂ ਕਰੀਏ।
ਮੈਂ ਵੀ ਇਸ ਤੋਂ ਪਹਿਲਾਂ ਚਾਰ ਜਗ੍ਹਾ ਜਾ ਕੇ ਆਇਆ ਜੀ।
ਦੁਖੀ ਨਹੀਂ ਚਾਹੁੰਦੇ ਹੈਗੇ ਵੀ ਸਾਡੇ ਕੋਲੋਂ ਤੁਸੀਂ ਦੁਖੀ ਹੋ ਕੇ ਜ਼ਿਆਦਾ ਜਾਓ।
ਨਹੀਂ ਨਹੀਂ, ਚਲੋ ਤੁਸੀਂ ਜਦੋਂ ਸੰਤੁਸ਼ਟ ਹੋਵੋਗੇ, ਸਾਡੀ ਵੀ ਉਹ 'ਚ ਹੀ ਸੰਤੁਸ਼ਟੀ ਹੈ ਨਾ। ਜੇ ਜਿੱਦਾਂ ਹੁਣ ਅਸੀਂ ਇੱਧਰ ਪ੍ਰੇਮ ਨਗਰ 'ਚ ਵੀਡੀਓ ਕੀਤੀ ਜੀ, ਉਹਨਾਂ ਤਿੰਨ ਦਿਨ ਤੋਂ ਲਾਈਟ ਨਹੀਂ ਸੀਗੀ, ਉਸ ਤੋਂ ਬਾਅਦ ਲਾਈਟ ਆ ਗਈ, ਸਾਨੂੰ ਵੀ ਸੰਤੁਸ਼ਟੀ ਹੁੰਦੀ ਹੈ ਜਦੋਂ ਫੋਨ ਕਰਕੇ ਕਹਿੰਦੇ ਕਿ ਬਿਜਲੀ ਆ ਗਈ। ਹੁਣ ਸਾਨੂੰ ਵੀ ਖੁਸ਼ੀ ਤਾਂ ਹੀ ਹੋਣੀ ਜਦੋਂ ਤੁਸੀਂ ਕਹਿਣਾ ਕਿ ਪਾਣੀ ਆ ਗਿਆ। ਜਦ ਤੱਕ ਤੁਹਾਡੇ
ਸ਼ੁਕਰ ਕਰਾਂਗੇ ਜਿੱਦਣ ਪਾਣੀ ਆਊਗਾ ਆਪਣੇ ਘਰ।
ਚਲੋ ਸ਼ੁਕਰ ਨਹੀਂ, ਸ਼ਨੀ ਨੂੰ ਹੀ ਆ ਜਾਵੇ ਫਿਰ ਤਾਂ ਫਿਰ ਤਾਂ ਹਫਤਾ ਪੈ ਜਾਣਾ, ਸ਼ਨੀ ਕੱਲ ਆ। ਚਲੋ ਲਾਈਟ
ਨਾ ਪਾਣ ਜੀ, ਪਾਣੀ ਚਾਹੀਦਾ ਭਰਾਵਾ।
ਜੀ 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 ਕੋਈ ਹੋਰ ਤੁਸੀਂ ਗੱਲ ਕਹਿਣੀ ਚਾਹੋ ਸ਼ਹਿਰ ਦੇ ਪ੍ਰਸ਼ਾਸਨ
ਇੱਕ ਦਿਨ ਆਂਦੇ ਭਾਜੀ, ਬਾਅਦ ਚ ਹਫਤਾ ਇੱਕ ਨਹੀਂ ਆਂਦੇ ਆਹ ਜਿਹੜੇ।
ਚਲੋ ਅਸੀਂ ਲਗਾਤਾਰ ਆਵਾਂਗੇ ਜੀ ਇੱਥੇ ਹੁਣ।
ਨਹੀਂ।
ਅ- ਅੱਜ ਪਹਿਲੇ ਦਿਨ ਆ ਗਿਆ, ਕੱਲ ਨਹੀਂ ਆਊਗਾ, ਕੱਲ ਫਿਰ ਤੋਂ ਵੀਡੀਓ ਪਾਵਾਂਗੇ।
ਸਮਾਨ ਆਏਗਾ ਫੇਰ ਹੀ ਅਸੀਂ ਆਵਾਂਗੇ, ਕਹਿ ਕੇ ਗਏ ਆ। ਉਹ ਕਹਿੰਦੇ ਤਿੰਨ ਚਾਰ ਦਿਨਾਂ ਤੱਕ ਆਏਗਾ, ਹੁਣ ਕਹਿ ਕੇ ਗਏ।
ਆ ਜਾਣਾ ਜੀ, ਹੁਣ ਆ ਜਾਣਾ।
ਚਲੋ ਹੁਣ ਇਹ ਤਾਂ
ਪਈ ਏਦਾਂ ਹੀ ਅਸੀਂ ਇੱਥੇ ਸਾਡੇ ਸਾਧਨ ਤਾਂ ਨਹੀਂ ਅੰਦਰ ਜਾਣ ਜੋਗੇ ਰਹੇ ਆ।
ਅੰਦਰ, ਹਾਂ ਸਹੀ ਗੱਲ ਹੈ।
ਪਾਣੀ ਦਾ ਹੱਲ ਕੱਢਿਆ ਨਹੀਂ ਉੱਤੋਂ ਦੀ।
ਆਓ ਤੁਸੀਂ ਰਹਿ ਗਏ, ਤੁਹਾਡੀ ਇੱਕ ਗੱਲ ਵੀ ਨਹੀਂ ਆਈ। ਆ ਜਾਓ ਮੜ ਜੱਗੇ।
ਨਹੀਂ ਜੇ ਮੀਂਹ ਪੈ ਗਿਆ ਨਾ ਤਾਂ ਗਟਰ ਸਾਰੇ ਰੇਤੇ ਨਾਲ ਭਰ ਜਾਣੇ, ਇੱਥੇ ਕੋਈ ਸਹੂਲਤ ਨਹੀਂ ਮਿਲਣੀ, ਸਾਰਾ ਪਾਣੀ ਸਾਡੇ ਘਰਾਂ 'ਚ ਜਾਣਾ ਹੈ।
ਹਾਲਾਤ ਦੱਸੇ ਗਏ ਆ।
ਹਾਂਜੀ।
ਆ ਮੋਰਲੀ
ਪਾਣੀ ਸਾਡਾ ਘਰ ਨੀਵਾਂ ਆ, ਸਾਰੇ ਗਟਰ ਵੀ ਸਾਡਾ ਘਰ ਨੀਵਾਂ ਗਲੀ ਨਾਲ, ਤੇ ਸਾਡੇ ਅੰਦਰ ਪਾਣੀ ਚੱਲ ਜਾਂਦਾ ਹੈ।
ਅੱਛਾ, ਕੋਈ ਰਾਤ ਬਰਾਤੇ ਕੋਈ ਐਮਰਜੈਂਸੀ ਪੈ ਜਾਂਦੀ ਹੈ, ਬਜ਼ੁਰਗਾਂ ਲਈ ਬਹੁਤ ਔਖਾ। ਇੱਥੇ ਲਾਈਟ ਵੀ ਨਹੀਂ ਹੈਗੀ, ਕੋਈ ਸਟਰੀਟ ਲਾਈਟ ਵੀ ਨਹੀਂ ਹੈਗੀ ਮੇਰੇ ਖਿਆਲ।
ਨਹੀਂ ਹੈਗੀ ਹੈ, ਪਰ ਚੱਲਦੀਆਂ ਘੱਟ ਹੈ ਕਿਸੇ ਵੇਲੇ। ਹਾਂ,
ਫਿਰ ਸੁੱਤਾ ਮੋਇਆ ਇੱਕ ਬਰਾਬਰ ਹੈ।
ਇੱਕੋ ਹੀ ਬਰਾਬਰ ਹੈ ਜੀ।
ਕਿਤੇ ਜਗਦੀ ਹੈ ਵੀ ਟੈਂਪਰੇਰੀ ਆ।
ਗਲੀ 'ਚ ਉਹ ਮੋਟ- ਅ, ਟਰਾਲੀ ਲੰਘਾਣੀ, ਮਕਾਨ ਪੈਂਦੇ ਨਾ, ਉਹ ਮੋਟਰਸਾਈਕਲ ਨੂੰ ਸਾਡੇ ਲੰਘਦੇ ਨਹੀਂ, ਅਸੀਂ ਉੱਥੇ ਲਾਣੇ ਆ। ਬੋਲੀ ਬਹੁਤ, ਕਹਿੰਦੀ ਗੰਦਿਆਂ ਦੀ ਗਲੀ, ਐਨੀ ਲੜਾਈ ਹੋਈ ਇੱਧਰ ਚੌਂਕ 'ਚ ਘਰ ਵਾ। ਫਿਰ ਜਾਂ ਸਾਡੀ ਗਲੀ
ਉਹ ਚਲੋ ਤੁਹਾਡੀ ਦੇਖੋ ਤੁਹਾਡੀ ਤੁਹਾਡੀ ਬੇਬਸੀ ਹੈ ਨਾ, ਤੁਹਾਡੀ ਤਕਲੀਫ ਹੈ। ਦੇਖੋ ਗਲਤੀ ਕਿਸੇ ਦੀ ਗਲਤੀ ਕਿਸੇ ਦੀ ਮਜਬੂਰੀ ਤੁਹਾਡੀ ਬਣ ਗਈ ਹੈ। ਆ ਨਿੱਕੇ ਨਿੱਕੇ ਬੱਚਿਆਂ ਲਈ ਕਿੰਨਾ ਔਖਾ ਇਹ, ਜਦੋਂ ਕਹਿੰਦੇ ਉਹਨੇ ਪਾਣੀ ਪਿਲਾਓ, ਪਾਣੀ ਪੀਣਾ।
ਨਹੀਂ ਮਿੱਟੀ ਭਾਜੀ ਪਾਈ ਜਾਂਦੇ ਆਪਣੇ ਆਪਣੇ ਹੋਰ ਲਿਬੜੀ ਜਾਂਦੇ ਬੱਚੇ ਖੇਡ ਖੇਡ ਕੇ।
ਨਿਆਣਿਆਂ ਨੇ ਸਿਰ ਭਰ ਲਏ ਰੇਤੇ ਨਾਲ, ਸ਼ਾਮ ਨੂੰ ਖੇਲਦੇ ਆ ਨੇ।
ਫਿਰ ਇਹਨਾਂ ਨੂੰ ਨਲਾਉਣ ਲਈ ਪਾਣੀ ਨਹੀਂ ਹੈਗਾ।
ਅਸੀਂ ਇਹਨਾਂ ਦੇ ਘਰੋਂ ਉਧਰੋਂ ਬੋਰ ਤੋਂ ਉੱਥੋਂ ਮਿਲ ਜਾਂਦੀ ਰਹੀ ਬਾਲਟੀਆਂ ਭਰ ਭਰ ਕੇ ਉਹ
ਚੱਕ ਚੱਕ ਕੇ। ਤੁਸੀਂ ਦੇਖੋ ਕਿੱਥੇ ਇਹਨਾਂ ਦਾ ਘਰ ਆ ਤੇ ਕਿੱਥੇ ਸਾਡਾ ਘਰ, ਇੰਨੀ ਦੂਰ ਐਂਡ ਤੇ ਐਡੀ ਦੂਰ ਅਸੀਂ ਲੈ ਕੇ ਜਾਣਾ ਪਾਣੀ ਇਹਨਾਂ ਦੇ।
ਬਾਲਟੀਆਂ ਉੱਥੇ
ਔਖੀਆਂ ਹੋ ਜਾਂਦੀਆਂ ਸਾਨੂੰ ਵੀ।
ਟੈਂਕਰ 'ਚ ਪੈਪ ਲਗਾਇਆ ਆ, ਹੁਣ ਕਿੱਥੇ ਇੱਥੇ ਮਾੜਾ ਮਾੜਾ ਪਾਣੀ ਆਉਂਦਾ ਬੂੰਦ ਬੂੰਦ। ਉਹ ਵੀ ਬੋਲ ਕੇ ਗਈ, ਲੜ ਕੇ ਗਈ ਮੇਰੀ ਨੌਣ।
ਕੌਣ ਜੀ?
ਉਹ ਟੈਂਕਰ ਜੇ ਕਹਿੰਦੇ ਅਸੀਂ ਤਾਂ ਕਮੇਟੀ ਘਰੋਂ ਆਪ ਮੰਗਵਾਇਆ ਆ, ਕਹਿੰਦੇ ਅਸੀਂ ਪਾਣੀ ਤੁਹਾਨੂੰ ਕਿੱਥੋਂ ਦੇ ਦੇਈਏ, ਇੰਨਾ ਬੋਲ ਕੇ ਗਈ।
ਦੇਖੋ, ਬੇਸਿਕਲੀ ਤਾਂ ਫਿਰ ਜਿਹੜੇ ਨੁਮਾਇੰਦੇ ਆ, ਐਮਸੀ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਔਖੀ ਘੜੀ 'ਚ ਡਟ ਕੇ ਨਾਲ ਖੜਨਾ। ਜੇ ਉਹ ਨਾਲ ਨਹੀਂ ਖੜਦੇ ਤਾਂ ਜ਼ਿੰਮੇਵਾਰੀ ਤੋਂ ਭੱਜਣ ਵਾਲੀ ਗੱਲ ਹੈ ਔਰ ਉਹ ਚੰਗੀ ਗੱਲ ਨਹੀਂ ਆ। ਖੁਦ ਸ-
ਪਾਣੀ ਨਹੀਂ ਪੁੱਛਦੇ, ਅਸੀਂ ਪਾਣੀ ਕਿੱਥੋਂ ਪੁੱਛੀਏ, ਸਾਨੂੰ ਆਪ
ਆ ਗਲਾਸ ਮਿੱਟੀ ਨਾਲ ਭਰ ਕੇ ਰੱਖ ਦਿੰਦੇ ਕਿ ਆਹੀ ਹੈ ਜੀ ਸਾਡੇ ਨਾਲ।
ਸੱਚੀ ਅਸੀਂ ਮਿੱਟੀ ਪੀਂਦੇ ਪਏ ਆ, ਪਾਣੀ ਦੇ ਵਿੱਚ ਵੀ ਮਿੱਟੀ ਪੀ ਰਹੇ ਆ ਅਸੀਂ ਤਾਂ।
ਨਹੀਂ, ਪਾਣੀ ਜਦੋਂ ਅਸੀਂ ਲੈ ਕੇ ਇੱਧਰ ਤਾਂ ਜਾਂਦੇ ਪਏ ਆ, ਸਾਨੂੰ ਕੋਈ ਪਾਣੀ ਨਹੀਂ ਪਹੁੰਚਦਾ। ਅੱਧੀ ਤਾਂ ਸਾਡੀ ਰੇਤੇ ਹੀ ਜਾਂਦੀ ਨਾ ਸਾਡੇ, ਜਦੋਂ ਅਸੀਂ ਕਿਤੇ ਵੀ ਪਾਣੀ ਭਰਦੇ ਆ।
ਵੀਡੀਓ ਨੂੰ ਆਪਾਂ ਵਾਈਂਡ ਅਪ ਕਰਨਾ। ਇੱਕ ਭੈਣ ਜੀ ਦਾ ਕਹਿੰਦੇ ਧੰਨਵਾਦ ਕਰ ਦਿਓ, ਇਹਨਾਂ ਦੇ ਘਰੋਂ ਪਾਣੀ ਆਂਦਾ ਤਾਂ ਇਹ ਤੁਹਾਡਾ ਇਹ ਤੁਹਾਡਾ ਸਹਿਯੋਗ ਕਰ ਰਹੇ ਆ।
ਪਿਛਲੇ ਸਾਲ ਵੀ ਸਾਨੂੰ ਇਹਨਾਂ ਨੇ ਦਿੱਤਾ ਪਾਣੀ, ਪਿਛਲੇ ਸਾਲ ਵੀ ਸਾਰੀ ਗਲੀ ਨੂੰ ਪਾਣੀ ਦਿੱਤਾ ਇਹਨਾਂ ਨੇ।
ਜੀ ਜੀ, ਇਹਨਾਂ ਦੀ ਸੇਵਾ ਹੈ ਜੀ।
ਲੈ ਹੋਰ ਕੀ।
ਆਂਦਾ ਸਾਡੇ ਉਧਰੋਂ ਤੇ ਉਹ ਉਧਰੋਂ ਭਰਦੇ ਆ ਅਸੀਂ।
ਜੀ ਨਹੀਂ, ਚਲੋ ਉਧਰਲੇ ਪਾਸੇ ਵੀ ਉਹਨਾਂ ਦਾ ਵੀ ਧੰਨਵਾਦ, ਇਹਨਾਂ ਦਾ ਵੀ ਆ ਰਿਹਾ, ਇਹਨਾਂ ਦਾ ਵੀ ਧੰਨਵਾਦ
ਕਰਨਾ ਚਾਹੀਦਾ।
ਬਹੁਤ ਧੰਨਵਾਦ। ਸਵੇਰ ਸ਼ਾਮ ਬਜ਼ਾਰਿਆਂ ਦੀ ਮੋਟਰ ਚੱਲਦੀ, ਉਹ ਵੀ ਪਾਣੀ ਬਥੇਰਾ ਦਿੰਦੇ ਆ ਸਾਨੂੰ।
ਸਾਰਿਆਂ ਦਾ ਹੀ ਧੰਨਵਾਦ ਜਿਹੜੇ ਕਰਦੇ ਆ, ਸਾਰਿਆਂ ਦਾ ਹੀ ਧੰਨਵਾਦ।
ਹੋਰ ਕੀ।
ਜੀ ਚਲੋ, ਬਹੁਤ ਸ਼ੁਕਰੀਆ। ਆਪਾਂ
ਬੈਠੇ ਹੋਈਏ ਤੇ ਸੋਚੀਦਾ ਵੀ ਚੱਲ ਸ਼ੁਕਰ ਹੈ ਰੱਬਾ ਪਾਣੀ ਮਿਲਦਾ ਤਾਂ ਹੈਗਾ ਥੋੜਾ ਬਹੁਤਾ, ਨਹੀਂ ਤਾਂ ਹੋਵੇ ਤਾਂ ਉਹ ਤਾਂ- ਉਹਦਾ ਮਰਨ ਵਾਲਾ ਹਿਸਾਬ ਹੋ ਗਿਆ।
ਪਾਣੀ ਬਿਨਾਂ ਤਾਂ ਗੁਜ਼ਾਰਾ ਔਖਾ ਹੈ।
ਹਾਂਜੀ, ਮਿੰਟ ਮਿੰਟ ਤੇ ਪਾਣੀ ਦੀ ਲੋੜ ਪੈਂਦੀ ਆ।
ਨਹੀਂ, ਤੁਸੀਂ ਸਾਂਭ ਕੇ ਰੱਖੋ ਜੀ ਉਹਨੂੰ ਕੱਲ ਤੱਕ। ਵੈ ਚਲੋ, ਇਹ ਫਿਰ ਵੀ ਇਹਨਾਂ ਨੇ ਆਓ ਭਗਤ ਕੀਤੀ ਜੇ ਅਸੀਂ ਆਏ ਆ, ਕੋਈ ਠੰਡਾ ਲੈ ਕੇ ਆਉਣ ਦੀ ਗੱਲ ਕਰਦਾ, ਕੋਈ ਸਪਰਾਈਟ ਲੈ ਕੇ ਆਉਣ ਦੀ ਗੱਲ ਕਰਦਾ, ਤਾਂ ਇਹਨਾਂ ਭੈਣਾਂ ਦਾ ਦਿਲ ਬਹੁਤ ਵੱਡਾ ਹੈ। ਹਾਲਾਂਕਿ ਪਾਣੀ ਤੋਂ ਤੰਗ ਨੇ ਲੇਕਿਨ ਮਨ ਤੰਗ ਨਹੀਂ ਹੈ। ਗਲੀਆਂ ਤੰਗ ਹੋ ਸਕਦੀਆਂ, ਇਹਨਾਂ ਦੇ ਦਿਲ ਤੰਗ ਨਹੀਂ ਹੈ। ਤਾਂ ਜ਼ਰੂਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹਨਾਂ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਪਾਣੀ ਮੁੱਢਲੀ ਸਹੂਲਤ ਹੈ। ਪਵਨ ਗੁਰੂ ਪਾਣੀ ਪਿਤਾ, ਪਾਣੀ ਬਿਨਾਂ ਕੋਈ ਹੱਲ ਨਹੀਂ। ਦੇਖੋ, ਜੇ ਇਹਨਾਂ ਨੂੰ ਪੀਣ ਨੂੰ ਪਾਣੀ ਨਹੀਂ ਮਿਲੂਗਾ ਨਾ।
ਇੱਕ ਦਿਨ ਦਿੱਤਾ ਨੇ, ਕਿਹਨੇ ਦਿੱਤਾ? ਪ੍ਰਧਾਨ ਨੇ। ਤੁਸੀਂ ਦੂ- ਉੱਤੋਂ ਅਗਲੇ ਦਿਨ ਆ ਕੇ ਦੇ ਆ ਕੇ ਦੇ।
ਮੈਂ ਕੱਲ ਨੂੰ ਫੇਰ ਆ ਜਾਣਾ ਜੀ, ਕੋਈ ਟੈਨਸ਼ਨ ਨਾ ਲਓ। ਫਿਰ ਅਸੀਂ ਤੁਹਾਡੇ ਨਾਲ ਚੱਲਾਂਗੇ ਵੀ ਉੱਥੇ, ਫਿਰ ਤੁਹਾਡੇ ਨਾਲ ਆਪਾਂ ਨਗਰ ਕੌਂਸਲ ਚੱਲਾਂਗੇ, ਫਿਰ ਦੇਖਾਂਗੇ ਕਿਹੜਾ ਐਮਸੀ ਸਾਨੂੰ ਰੋਕਦਾ।
ਤਿੰਨ ਮਹੀਨੇ ਹੋ ਗਏ ਬਾਅਦ ਸੁਣਦੇ ਆ ਨੂੰ, ਤੁਹਾਨੂੰ ਤਾਂ ਇੱਕ ਦਿਨ ਦਾ ਕੀਤਾ।
ਉਹ ਇੱਟਾਂ ਦੇ ਪਹਾੜ ਬਣੇ ਪਏ, ਉਹ ਵੀ ਦਿਖਾ ਦਿਓ।
ਹੁਣ ਪਾਣੀ ਆਏ ਤੇ ਬਾਅਦ ਦਿਖਾਵਾਂਗੇ ਜੀ ਉਹ। ਪਹਿਲਾਂ ਇੱਕ ਲੜਾਈ ਲੜ ਲਈਏ, ਸਾਰੀਆਂ ਲੜਾਈਆਂ ਲੜਨ ਲੱਗ ਪਏ ਇੱਕ ਵਾਰੀ ਤਾਂ ਫਿਰ ਮ- ਮਸਲਾ ਉਲਝ ਜਾਣਾ। ਕੱਲ ਫੇਰ ਆਵਾਂਗੇ ਜੀ, ਠੀਕ ਹੈ ਜੀ। ਪਰ ਇੰਨਾ ਕੁ ਦੁਆ ਕਰਿਓ ਕਿ ਲੰਘ ਜਾਈਏ, ਡਿੱਗ ਨਾ ਜਾਈਏ। ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ। ਔਰ ਇਹਨਾਂ ਦਾ ਜਿਹੜਾ ਮਸਲਾ ਹੱਲ ਜ਼ਰੂਰ ਹੋਣਾ ਚਾਹੀਦਾ। ਤੁਸੀਂ ਦੇਖੋ ਕਿ ਉਮੀਦਾਂ ਨੇ, ਇੰਨਾ ਪਾਣੀ ਇਹਨਾਂ ਨੇ ਪਿਛਲੇ ਤਿੰਨ ਮਹੀਨੇ ਚ ਪੀਤਾ ਨਹੀਂ ਜਿੰਨਾ ਹੁਣ ਗਰਮੀਆਂ ਕਰਕੇ ਆ ਗਿਆ ਚਿਹਰੇ ਤੇ। ਸੋ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਰਾਜਸਥਾਨ ਵਰਗੇ ਇਹ ਹਾਲਾਤ ਨਾ ਬਣਾਉਣ। ਵੈਸੇ ਵੀ ਤੁਸੀਂ ਦੇਖੋ ਕਿਸੇ ਥਾਂ ਪਾਣੀ ਜਿਹੜਾ ਆ ਉਹ ਚਾਰ ਚਾਰ ਸੌ ਫੁੱਟ ਹੇਠਾਂ ਚੱਲ ਗਿਆ, ਤੇ ਇਹਨਾਂ ਨੂੰ ਜਿਹੜਾ ਕਹਿੰਦੇ ਕਿ ਕਨੈਕਸ਼ਨ ਲਓ, ਛੇਤੀ ਲਓ, ਅ, ਸਰਕਾਰ ਤਰੱਕੀ ਕਰਾਉਣਾ ਚਾਹੁੰਦੀ ਹੈ, ਸਰਕਾਰ ਕੋ ਖਰਚੇ ਦੀ ਕੋਈ ਕਮੀ ਨਹੀਂ, ਤਾਂ ਇੱਧਰ ਵੀ ਥੋੜਾ ਖਰਚਾ ਲਾ ਦਿਓ। ਇੱਕ ਵਾਰੀ ਫਿਰ ਤੋਂ ਤਸਵੀਰ ਦਿਖਾਈ, ਉਹ ਹਾਲਾਤ ਇਹਨਾਂ ਦੇ ਬਣ ਗਏ ਆ। ਉਹ ਮੇਰੇ ਖਿਆਲ ਕਿਸੇ ਨੇ ਕੋਈ ਦੂਰ ਦ੍ਰਿਸ਼ਟੀ ਵਾਲਾ ਬੰਦਾ ਸੀ ਉਹਨੇ ਪਹਿਲੇ ਹੀ ਲਾਤੀ ਕਿ ਇਸ ਮਹੱਲੇ 'ਚ ਕਿਸੇ ਟਾਈਮ ਇਦਾਂ ਦੇ ਹਾਲਾਤ ਬਣਨਗੇ। ਉਹ ਕੋਠੇ ਤੋਂ ਦੇਖੋ, ਸਿਰ ਤੇ ਘੜਾ ਰੱਖਿਆ। ਤਾਂ ਇਹਨਾਂ ਸਾਰੀਆਂ ਭੈਣਾਂ ਦਾ ਇਹੀ ਹਾਲਾਤ ਬਣ ਗਏ ਆ ਕਿ ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਜਾ ਕੇ ਇਹਨਾਂ ਨੂੰ ਪਾਣੀ ਮੰਗਣਾ ਪੈਂਦਾ। ਤੇ ਪ੍ਰਧਾਨ ਜੀ ਵੱਲੋਂ ਜਿਹੜੀ ਸੰਤੁਸ਼ਟੀ ਭਰੀ ਗੱਲ ਸਾਡੇ ਤੱਕ ਪਹੁੰਚੀ ਆ, ਉਹ ਕਹਿੰਦੇ ਕਿ ਅਸੀਂ ਜ਼ਰੂਰ, ਸਾਡੇ ਧਿਆਨ 'ਚ ਮਸਲਾ ਆ ਗਿਆ, ਕਹਿੰਦੇ ਅਸੀਂ ਹੱਲ ਕਰਾਂਗੇ। ਔਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜ਼ਰੂਰ ਹੱਲ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦਾ ਹੱਕ ਹੈ ਮੁੱਢਲੀ ਸਹੂਲਤ। ਆਹ ਲੈ ਇੱਧਰ ਦੇਖ ਲੈ, ਇੱਕ ਤਾਂ ਇੱਧਰ ਆਹ ਲੈ, ਸ਼ਹਿਰ ਦਾ ਕਿਆ ਗੰਦ ਮਚਾਇਆ ਪਿਆ ਦੇ। ਇੱਕ ਪਾਸੇ ਪੀਣ ਨੂੰ ਪਾਣੀ ਨਹੀਂ, ਇੱਕ ਪਾਸੇ ਸੀਵਰੇਜ ਦਾ ਪਾਣੀ ਲੀਕ ਕਰਦਾ ਪਿਆ। ਆ ਗੰਦਗੀ ਦੇਖ ਲਓ। ਸੋ ਇਹ ਇੱਧਰ ਪਾਣੀ ਜਮਾ ਆ, ਇੱਕ ਪਾਸੇ ਜਮਾ ਗੰਦਾ ਪਾਣੀ, ਇੱਕ ਪਾਸੇ ਲੀਕ ਕਰਦਾ, ਇੱਕ ਪਾਸੇ ਪੀਣ ਨੂੰ ਪਾਣੀ ਨਹੀਂ। ਤਾਂ ਬਹੁਤ ਮਿਹਨਤ ਲੱਗਣੀ ਹੈ, ਪੂਰੇ ਸ਼ਹਿਰ ਦੀ ਮੁਰੰਮਤ ਹੋਣ ਵਾਲੀ ਹੈ, ਪੂਰੇ ਸ਼ਹਿਰ ਦੀ ਮੁਰੰਮਤ ਹੋਣੀ ਚਾਹੀਦੀ ਹੈ ਔਰ ਸ਼ਹਿਰ ਦੀ ਮੁਰੰਮਤ ਹੋਗੀ ਤਾਂ ਹੀ ਲੇਖਾਂ ਦੀ ਮੁਰੰਮਤ ਹੋਣੀ ਹੈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਮੈਟਰ ਨੂੰ ਸੀਰੀਅਸਲੀ ਲਊਗਾ।
ਵੀਰੇ, ਇਸ ਗਲੀ ਦੇ ਇੱਥੋਂ ਇਹਨਾਂ ਨੇ ਪੈਪ ਪਾਇਆ ਸੀ, ਇੱਥੋਂ ਪੱਟ ਕੇ ਐਮਸੀ ਪਵਾ ਕੇ ਗਏ ਸੀਗੇ।
ਕਿਹਨਾਂ ਨੇ ਜੀ? ਹੂੰ
ਉਹਨਾਂ ਦੇ ਪਾਣੀ ਤੇ ਵਿਚਾਰਿਆਂ ਦੇ ਫੇਰ ਨਹੀਂ ਆਇਆ, ਉਹਦੀ ਲਪਾਈ ਵੀ ਨਹੀਂ ਕਰਕੇ ਗਏ।
ਹੂੰ ਹੂੰ ਉਹਨੂੰ ਵਿੱਚੇ ਛੱਡ ਗਏ,
ਸਾਰੀਆਂ ਗਲੀਆਂ ਪੱਟ ਕੇ ਚਲੇ ਗਏ ਆ, ਉਹ ਸਾਰਾ ਉੱਥੇ ਤੱਕ ਟੁੱਟ ਗਿਆ। ਮੁੜ ਕੇ ਬਾਰ-ਬਾਰ ਕਹਿ ਰਹੇ ਆ, ਆਹ ਸਾਰਾ ਟੁੱਟਿਆ ਪਿਆ ਆ।
ਵਿੱਚੇ ਛੱਡ ਗਏ। ਹੂੰ
ਇਹਨਾਂ ਦੀਆਂ ਆਪਣੀਆਂ ਅਣਗਹਿਲੀਆਂ ਆ, ਆਪਾਂ ਨਹੀਂ ਹੁਣ ਕਿਸੇ ਨੂੰ ਵੋਟ ਪਾਣੀ, ਜਿਹੜਾ ਮਰਜ਼ੀ ਆਵੇ।
ਹੂੰ ਨੋਟਾਂ ਨੂੰ ਪਾ ਦਿਓ ਜੀ।
ਅਸੀਂ ਪਾਣੀ ਨਹੀਂ ਕਿਸੇ ਨੂੰ ਵੀ ਵੋਟ।
ਚਲੋ
ਹੋਰ ਨੋਟਾਂ ਦੇ ਕੋਲ ਜਾਊਗੀ ਸਾਰੀ।
ਨਹੀਂ ਨਹੀਂ, ਨੋਟਾਂ ਜਿਹੜੀ ਸਭ ਤੋਂ ਥੱਲੇ ਹੁੰਦੀ ਨਾ, ਨਨ ਆਫ these ਜੀ, ਨਨ ਆਫ these ਐਸਪੀਰੈਂਟਸ।
ਹਾਂ ਹਾਂ ਬਸ, ਹਾਂ, ਸਾਨੂੰ ਕੋਈ ਵੀ ਨਹੀਂ ਪਸੰਦ ਹੈਗਾ। ਜਿਹੜਾ ਆਂਦਾ ਆ ਇੱਥੇ ਤਾਂ ਗਟਰ ਵਾ, ਇਧਰੋਂ ਪੱਟਿਆ ਆ, ਇੱਥੇ ਆ, ਅੰਦਰ ਐਡੜੀਆਂ ਸੁੰਡੀਆਂ ਆਂਦੀਆਂ ਪਈਆਂ ਆ।
ਹੂੰ ਹੁਣ ਆਂਟੀ ਵੈਸੇ ਮੈਂ ਗੱਲ ਕਰਦਾ, ਚਲੋ ਆਪਾਂ ਪਹਿਲੀ ਵਾਰੀ ਮਿਲੇ, ਪਰ ਇਨਸਾਨੀਅਤ ਨਾਤੇ ਜਿਹੜਾ ਫਰਜ਼ ਹੈ ਉਹ ਸੱਚੀ ਗੱਲ ਕਰਨ ਦਾ ਆ। ਤੁਹਾਡੇ ਘਰ ਕਿੰਨੀ ਬਿਮਾਰੀਆਂ ਨੂੰ ਸੱਦਾ, ਖਤਰਾ ਕਿੰਨਾ?
ਖਤਰਾ ਹੀ ਆ ਇਹ, ਇਹ ਸਾਰਾ ਹੀ ਖਤਰਾ ਆ। ਦੇਖੋ ਗਰਮੀਆਂ ਦੇ ਦਿਨ ਆ, ਉਹ ਅੱਗੇ ਤੋਂ ਪਾਣੀ ਨਹੀਂ ਲੰਘ ਰਿਹਾ, ਉਹ ਪਾਈਪਾਂ ਵੀ ਇੱਥੇ ਸਿੱਟ ਕੇ ਚਲੇ ਗਏ ਆ।
ਹੂੰ ਹੂੰ ਹੁਣ ਬੰਦਾ ਆਪਣੇ ਬੰਦਾ ਆਪਣੇ ਘਰ ਦੇ ਬਾਹਰ ਵੀ ਨਹੀਂ ਖੜ ਸਕਦਾ, ਬੰਦਾ ਮਤਲਬ ਆਪਣੇ ਘਰ ਦੇ ਬਾਹਰ ਵੀ ਨਹੀਂ ਖੜ ਸਕਦਾ।
ਵੀ ਤੁਸੀਂ ਕਨੈਕਸ਼ਨ ਕਰਨਾ, ਤੁਸੀਂ ਕਨੈਕਸ਼ਨ ਦਾ ਕਰ ਨਹੀਂ ਤਾਂ ਅਸੀਂ ਆਪੇ ਹੀ ਸਾਫ਼ ਕਰ ਲਈਦਾ। ਨਹੀਂ ਖੜ ਸਕਦਾ, ਅਸੀਂ ਤਾਂ ਆਪੇ ਆਪਣੀਆਂ ਝਾੜੂ ਫੇਰ ਕੇ ਗਲੀਆਂ ਸਾਫ਼ ਕਰ ਲਈਦੀਆਂ। ਸਾਡੇ ਤਾਂ ਇੱਥੇ ਸਵੀਪਰ ਵੀ ਹੈ ਨਹੀਂ।
ਝਾੜੂ ਝਾੜੂ ਤਾਂ ਫੇਰ ਲੂੰਗੇ, ਆ ਜਿਹੜਾ ਬਲੌਕੇਜ ਇਹਨੂੰ ਕਿਤੇ ਠੀਕ ਕਰੂੰਗੇ?
ਉਹੀ ਤਾਂ ਗੱਲ ਆ, ਨਹੀਂ ਹੋ ਰਹੀ।
ਹੂੰ
ਉੱਥੇ ਪਾਣੀ ਫਸ ਫਸ ਜਾਂਦਾ ਆ। ਆਹ ਸਾਰਾ ਇੱਥੋਂ ਪੱਟਿਆ ਸੀਗਾ, ਉੱਥੇ ਨਹੀਂ ਪੱਕਾ ਕਰਕੇ ਗਏ।
ਹੂੰ
ਆ ਕੇ ਪ੍ਰਸ਼ਾਸਨ ਖੁਦ ਦੇਖਿਆ ਕੀ ਹਾਲ ਆ ਸਾਡੇ ਮਹੱਲੇ ਦਾ।
ਜ਼ਿੰਮੇਵਾਰੀ ਉਹ ਆਪ ਚੱਕਿਆ ਜੀ।
ਕੋਈ ਹੈ ਨਹੀਂ, ਜ਼ਿੰਮੇਵਾਰੀ ਹੈ ਨਹੀਂ ਕਿਸੇ ਦੀ ਵੀ। ਜਦੋਂ ਕਰਨੀ ਨਹੀਂ ਇਹਨਾਂ ਨੇ ਤਾਂ ਫਿਰ ਐਮਸੀ ਚੁਣਨਾ ਕਾਹਦੇ ਲਈ ਆ?
ਹੂੰ ਹੂੰ ਸਹੀ ਗੱਲ ਹੈ
ਫਿਰ ਚੁਣਨਾ ਕਾਹਦੇ ਲਈ? ਅਸੀਂ ਤਾਂ ਆਪਣੀਆਂ ਸਮੱਸਿਆਵਾਂ ਦੱਸਣੀਆਂ ਹੁੰਦੀਆਂ।
ਜੀ। ਜੀ ਜੀ ਸਮੱਸਿਆਵਾਂ ਤਾਂ ਐਮਸੀ ਨੂੰ ਦੱਸਣੀਆਂ ਹੁੰਦੀਆਂ, ਨੁਮਾਇੰਦੇ ਨੂੰ ਦੱਸਣੀਆਂ ਹੁੰਦੀਆਂ ਇਹਨਾਂ।
ਅਸੀਂ ਤਾਂ ਕੋਈ ਬੰਦਾ ਤਾਂ ਚੁਣਨਾ ਹੁੰਦਾ, ਐਮਸੀ ਚੁਣਨਾ ਹੁੰਦਾ।
ਹੂੰ
ਜੇਕਰ ਐਮਸੀ ਵੀ ਸਾਡੀਆਂ ਗੱਲਾਂ ਗੱਲਾਂ ਨੂੰ ਨਹੀਂ ਸੁਣ ਸਕਦਾ, ਸਾਡੇ ਦੁੱਖ ਤਕਲੀਫ ਨਹੀਂ ਸੁਣ ਸਕਦਾ, ਫਿਰ ਅਸੀਂ ਐਮਸੀ ਚੁਣਨਾ ਹੀ ਕਿਉਂ ਆ, ਜਦੋਂ ਕੰਮ ਹੀ ਸਾਰਾ ਆਪ ਕਰਨਾ।
ਹੂੰ ਜੀ ਤਾਂ ਇਹ
ਤੁਹਾਡੇ ਭੈਣ ਭਰਾ ਆ, ਭੈਣ ਭਰਾ ਆ, ਮੁੜ ਕੇ ਵੋਟਾਂ ਲੈਣ ਤੋਂ ਵੋਟਾਂ ਲੈ ਕੇ ਫਿਰ ਚੱਲ ਜਾਂਦੇ ਆ,
ਵੋਟਾਂ ਵੇਲੇ ਭੈਣ ਭਰਾ ਮੁੜ ਕੇ ਸਤੇਲੇ ਹੋ ਜਾਂਦੇ ਆ।
ਫਿਰ ਸੌਤੇਲੇ ਹੋ ਜਾਂਦੇ ਆ।
ਚਲੋ ਮੈਂ ਉਹੀ ਉਹੀ ਦਿਖਾ ਰਿਹਾ ਜੀ, ਉਹੀ ਦਿਖਾ ਰਿਹਾ ਜੀ।
ਆਹ ਨਾਲੀਆਂ ਦਾ ਹਾਲ ਵੀ ਦਿਖਾ ਦਿਓ ਮਾੜਾ ਜਿਹਾ, ਦੇਖ ਲਓ ਕੀ ਹਾਲ ਆ।
ਦਿਖਾਣੀ ਆ ਮੈਂ ਕਿਹਾ, ਨਾਲੀਆਂ ਦੇਖ ਲਓ ਸਾਡੀਆਂ।
ਆਹੋ, ਇਹ ਦੇਖ ਲਓ ਕੀ ਹਾਲ ਆ ਨਾਲੀਆਂ।
ਜੀ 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 ਤਾਂ ਉਮੀਦ ਕਰਦੇ ਆ ਪ੍ਰਸ਼ਾਸਨ ਇੱਥੋਂ ਤਿਲਕੂਗਾ ਨਹੀਂ, ਆਊਗਾ ਤੇ ਸਵਾਰ।
ਮੀਂਹ ਪੈਣਾ ਸਾਰਾ ਇੱਧਰ ਨੂੰ ਆਉਂਦਾ ਆ, ਇੱਥੋਂ ਜਦੋਂ ਨਿਕਲਣਾ ਆ ਅਸੀਂ ਸਾਰੇ ਪੈਰ ਸਾਡੇ ਗੰਦ ਨਾਲ ਭਰਦੇ ਆ, ਪਾਣੀ ਉੱਤੇ ਨਹੀਂ ਆਉਂਦਾ, ਸਿੱਟੀਏ ਕੀ, ਕਿੱਥੋਂ ਸਾਫ਼ ਕਰੀਏ?
ਮੈਂ ਕਹਿੰਦਾ, ਮੈਂ ਉਹੀ ਕਹਿੰਦਾ, ਇਹ ਤਾਂ ਬਿਮਾਰੀਆਂ ਨੂੰ ਸੱਦਾ ਹੈ ਜੀ, ਬਿਮਾਰੀਆਂ ਨੂੰ ਸੱਦਾ ਹੈ। ਔਰ ਜਿਹੜੇ ਘਰ
ਐਮਸੀ ਆ ਕੇ ਸਾਨੂੰ ਕਹਿੰਦੇ ਆਪਣੇ ਬੱਚਿਆਂ ਦੀਆਂ ਸੌਹਾਂ ਖਾਓ, ਤੁਹਾਡੇ ਪਾਣੀ ਆਉਂਦਾ ਹੀ ਨਹੀਂ, ਐਦਾਂ ਕਹਿੰਦੇ ਆ।
ਛੋਟੀ ਗੱਲ ਹੈ, ਛੋਟੀ ਗੱਲ ਹੈ। ਨਹੀਂ ਨਹੀਂ ਕਰਨੀ ਚਾਹੀਦੀ ਅਜਿਹੀ ਗੱਲ। ਠੀਕ ਹੈ ਸਾਥੀਓ, ਅ, ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਔਰ ਉਮੀਦ ਕਰਦੇ ਹਾਂ ਪ੍ਰਸ਼ਾਸਨ ਜ਼ਰੂਰ ਇਹ ਇਹ ਜਿਹੜੀ ਤਿਲਕਣਬਾਜੀ ਇੱਥੇ ਹੋਈ ਹੈ, ਗੱਲਾਂ ਦੀ ਤਿਲਕਣਬਾਜੀ ਹੋਈ ਹੈ, ਪ੍ਰਸ਼ਾਸਨ ਤੋਂ ਬਚੇਗਾ ਔਰ ਇਹਨਾਂ ਦੇ ਮਸਲੇ ਦਾ ਹੱਲ ਕਰੇਗਾ। ਬਹੁਤ ਬਹੁਤ ਸ਼ੁਕਰੀਆ।